ਥਾਣਾ ਸਰਦੂਲਗੜ੍ਹ ਦੀ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਉੱਪਰ ਦੋਸ਼ ਹਨ ਕਿ ਇਹਨਾਂ ਨੇ ਇੱਕ ਗੋਦਾਮ ਵਿੱਚੋਂ ਪੱਚੀ ਕੁਆਂਟਲ ਦੇ ਕਰੀਬ ਕਣਕ ਜਿਹੜੀ ਚੋਰੀ ਕੀਤੀ ਹੈ। ਦੋਵੇਂ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਦੱਸੇ ਜਾ ਰਹੇ ਹਨ ਅਤੇ ਉਹਨਾਂ ਤੇ ਪਹਿਲਾਂ ਵੀ ਹਰਿਆਣਾ ਦੇ ਵਿੱਚ ਮੁਕੱਦਮੇ ਦਰਜ ਹਨ। ਇਸ ਬਾਰੇ ਐਸਐਚਓ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਅ, ਤੁਹਾਡੀ ਟੀਮ ਵੱਲੋਂ ਕੱਲ ਚੋਰੀ ਦੇ ਸੰਬੰਧ ਵਿੱਚ ਜੋ ਬੰਦੇ ਫੜੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਐਸਐਸਪੀ ਸਾਹਿਬ ਅਤੇ ਡੀਐਸਪੀ ਸਾਹਿਬ ਸਾਹਿਬ ਮਨਜੀਤ ਸਿੰਘ ਅ, ਸਰਦੂਲਗੜ੍ਹ, ਉਹਨਾਂ ਵੱਲੋਂ ਅ, ਸਾਡੇ ਅ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਇੱਕ ਅ, ਇਸ ਸਾਡੇ ਹੌਲਦਾਰ ਅ, ਆਪਣੇ ਏਐਸਸੀ ਹੈਗੇ ਆ ਸਤਪਾਲ ਸਿੰਘ, ਉਹਨਾਂ ਵੱਲੋਂ ਅ, ਇੱਕ ਉਹਨਾਂ ਨੂੰ ਮੁਖਬਰੀ ਮਿਲੀ ਸੀ ਕਿ ਦੋ ਬੰਦੇ ਨੇ, ਇੱਕ ਤਾਂ ਪਵਨ ਕੁਮਾਰ ਅ, ਤੇ ਵਿਜੇ ਕੁਮਾਰ, ਇਹ ਹਰੀਪੁਰਾ ਜ਼ਿਲ੍ਹਾ ਫਤਿਹਾਬਾਦ ਦੇ ਰਹਿਣ ਵਾਲੇ ਨੇ, ਇਹਨਾਂ ਨੇ ਚੋਰੀ ਕੀਤੀ ਹੈ। ਜਿਸ ਸੰਬੰਧੀ ਬਲਜੀਤ ਸਿੰਘ ਪੁੱਤਰ ਰਾਜਵੰਤ ਸਿੰਘ ਲੋਹਾਰ ਖੇੜਾ ਨੇ, ਜੋ ਕਿ ਬਾਬਾ ਬਿਧੀ ਚੰਦ ਐਗਰੋ ਸੀਡ ਫੈਕਟਰੀ ਲੋ ਲੋਹਾਰ ਖੇੜਾ ਹੈਗੀ ਹੈ, ਉੱਥੇ ਅ, ਉਹਨੇ ਨੋਟ ਕਰਾਇਆ ਕਿ ਉਹਨਾਂ ਬਸ ਉਹਨਾਂ ਦੇ ਉੱਥੋਂ ਕੋਈ ਪੰਤਾਲੀ ਤੋਂ ਪੰਜਾਹ ਗੱਟੇ ਅ, ਕਰੀਬ ਚੋਰੀ ਕਰਕੇ ਲੈ ਗਏ ਹਨ। ਜਿਸ ਸੰਬੰਧੀ ਅਸੀਂ ਇਸ ਮੁਹਿੰਮ ਤਹਿਤ ਉਹਨਾਂ ਮੁ- ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ ਪੰਜ ਗੱਟੇ ਬਰਾਮਦ ਕਰਾ ਲਏ ਨੇ, ਬਾਕੀ ਅੱਗੇ ਬਰਾਮਦਗੀ ਚੱਲ ਰਹੀ ਹੈ।
ਕਾਹਦੇ ਗੱਟੇ ਆ ਸਰ ਇਹ?
ਇਹ ਕਣਕ ਦੇ ਗੱਟੇ ਨੇ ਸਰ, ਇਹ ਕਣਕ ਚੋਰੀ ਕੀਤੀ ਸੀ ਇਹਨਾਂ ਨੇ।
ਸਰ, ਇਹ ਜਿਹੜੇ ਬੰਦੇ ਤੁਸੀਂ ਫੜੇ ਆ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਚੋਰੀ ਸੰਬੰਧੀ ਕੋਈ ਕੇਸ ਦਰਜ ਹੈ ਸਰਦੂਲਗੜ੍ਹ ਵਿਖੇ?
ਇਹ ਸਰਦੂਲਗੜ੍ਹ ਤਾਂ ਨਹੀਂ, ਹੋਰ ਕਿਤੇ ਅਸੀਂ ਚੈੱਕ ਕਰ ਰਹੇ ਹਾਂ, ਉੱਥੇ ਸ਼ਾਇਦ ਫਤਿਹਾਬਾਦ ਵਗੈਰਾ ਹੈਗੇ ਨੇ, ਕਿਉਂਕਿ ਇਹ ਨਸ਼ਾ ਵਗੈਰਾ ਕਰਨ ਦੇ ਆਦੀ ਨੇ, ਉੱਥੋਂ ਇੱਧਰ ਆਉਂਦੇ ਸੀ, ਪ- Punjab ਦੇ ਵਿੱਚ ਆਉਂਦੇ ਆ, ਇੱਥੇ ਆ ਕੇ ਚੋਰੀ ਚੋਰੀਆਂ ਕਰਦੇ ਆ। ਤੇ ਜੇਕਰ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ, ਉਹ ਬਾਰੇ ਸਾਡੀ ਪੁੱਛਗਿੱਛ ਚੱਲ ਰਹੀ ਹੈ, ਇਨਵੈਸਟੀਗੇਸ਼ਨ। ਜੇ ਕੋਈ ਗੱਲ ਆਏਗੀ ਸਾਹਮਣੇ ਤਾਂ ਫਿਰ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।